ਕਿੱਦਾਂ ਲੱਗੀ ਤੁਹਾਨੂੰ ਫਿਲਮ?
ਬਹੁਤ ਘੈਂਟ। Lucky is Lucky.
Super duper. ਬਸ ਮੈਂ ਬਿਆਨ ਨਹੀਂ ਕਰ ਸਕਦਾ ਇਹ ਇਦਾਂ ਦੀ ਕਮੇਡੀ ਔਰ ਇਦਾਂ ਦੀ ਫਿਲਮ ਬਹੁਤ ਦੇਰ ਬਾਅਦ ਦੇਖਣ ਨੂੰ ਮਿਲੀ ਹੈ, ਸਾਫ ਸੁਥਰੀ, ਪੂਰੇ ਪਰਿਵਾਰ ਨਾਲ ਬੰਦਾ ਬਹਿ ਕੇ ਦੇਖ ਸਕਦਾ।
Must watch, exceptionally good movie, ਬਹੁਤ ਫਨ, ਐਕਸੈਪਸ਼ਨਲੀ ਗੁੱਡ।
ਬਹੁਤ ਵਧੀਆ।
Very nice, very nice.
ਬਹੁਤ ਵਧੀਆ ਭਾਜੀ, ਪੁਖਰਾਜ ਭਾਜੀ ਦੀ ਐਕਟਿੰਗ ਇੱਕ ਨੰਬਰ।
Teriya Meriya Hera Pheriyan is super hit. Movie ਬਹੁਤ ਵਧੀਆ ਬਣੀ ਆ, ਬਹੁਤ ਘੈਂਟ ਮੂਵੀ ਆ, ਬਹੁਤ ਜ਼ਿਆਦਾ ਹਿਲੇਰੀਅਸ ਆ ਐਂਡ ਹੱਸਾ ਬਹੁਤ ਆਇਆ, ਸਭ ਤੋਂ ਵੱਡੀ ਗੱਲ।
ਅਗਲੀ ਰਾਤ ਫੇਰ।
ਅੱਛੀ ਥੀ।
ਸੁਪਰ ਜੀ, ਸੁਪਰ, ਵਧੀਆ ਵਧੀਆ।
ਸੁਪਰ।
ਬਹੁਤ ਅੱਛੀ, ਬਹੁਤ ਅੱਛੀ, ਬੜੀ ਅੱਛੀ ਫੈਮਿਲੀ ਕਮੇਡੀ ਹੈ ਜੀ।
ਬਹੁਤ ਅੱਛਾ ਜੀ, ਬਹੁਤ ਅੱਛੀ, ਨਾਈਸ ਮੂਵੀ।
ਬਹੁਤ ਹੀ ਘੈਂਟ ਸਿਰਾ ਮੂਵੀ ਆ, ਫੈਮਿਲੀ ਮੂਵੀ ਆ, ਸਾਰੇ ਦੇਖਣਾ ਫੈਮਿਲੀ।
ਬਹੁਤ ਵਧੀਆ, ਬਹੁਤ ਚੰਗੀ ਲੱਗੀ ਸਾਨੂੰ।
ਸਾਰੇ ਕਰੈਕਟਰ ਨੇ ਆਪਣਾ ਬਹੁਤ ਬਖੂਬੀ ਰੋਲ ਪਲੇ ਕੀਤਾ ਆ, ਬਹੁਤ ਅੱਛੀ ਮੂਵੀ ਆ ਔਰ ਸਭ ਨੂੰ ਵਾਚ ਕਰਨੀ ਚਾਹੀਦੀ ਹੈ।
ਫੈਮਿਲੀ ਮੂਵੀ ਬਹੁਤ ਵਧੀਆ, ਇੰਜੋਏ, ਫੁੱਲ ਇੰਜੋਏ।
ਸੁਪਰ ਮੂਵੀ ਹੈ, ਮਸਟ ਵਾਚ ਹੈ।
ਬਹੁਤ ਸੋਹਣੀ ਮੂਵੀ ਭਾਜੀ, ਬਹੁਤ ਅਮੇਜ਼ਿੰਗ ਸਾਹਿਬ ਦੀ ਕਾਮੇਡੀ ਫਿਲਮ ਹੈ, ਪੂਰੀ ਫੈਮਿਲੀ ਨਾਲ ਦੇਖਣ ਵਾਲੀ ਫਿਲਮ ਹੈ ਸਾਰੇ।
ਬਹੁਤ ਚੰਗੀ ਮੂਵੀ ਸੀ ਭਾਜੀ, ਫੈਮਿਲੀ ਨਾਲ ਦੇਖਣ ਵਾਲੀ, ਫੁੱਲ ਆਫ ਲਾਫਟਰ। ਮੈਂ ਸਾਰਿਆਂ ਨੂੰ ਰეკਮੈਂਡ ਕਰਦਾ, ਜ਼ਰੂਰ ਦੇਖੋ ਮੂਵੀ।
ਬਹੁਤ ਬਹੁਤ ਸੋਹਣੀ ਮੂਵੀ ਲੱਗੀ, ਹਾਂ, ਹਿੱਟ ਜਾਏਗੀ।
ਬਹੁਤ ਵਧੀਆ ਮੂਵੀ ਲੱਗੀ, ਬਹੁਤ ਜ਼ਿਆਦਾ। ਯੋਗਰਾਜ ਸਿੰਘ ਦੀ ਐਕਟਿੰਗ ਬਹੁਤ, ਜੁੱਤੀ, ਮੁੱਕਾ, ਜੋ ਵੀ ਚੱਪਲ, ਸਾਰੀ ਫਿਲਮ 'ਚ ਹੀ। ਔਰ ਸਿੰਘਾ ਦੀ ਬਹੁਤ ਵਧੀਆ ਹੱਸੀ ਮਜ਼ਾਕ ਵਾਲੀ, ਭੱਲਾ ਸਾਹਿਬ ਦੀ ਵੀ ਬਹੁਤ ਅੱਛਾ, ਲਾਫਿੰਗ ਬਹੁਤ ਸੀਗੀ।
ਬਹੁਤ ਸੋਹਣੀ ਪਿਕਚਰ ਸੀ, ਬਹੁਤ ਸੋਹਣੀ।
ਬਹੁਤ ਸੋਹਣੀ, ਬਹੁਤ ਸੋਹਣੀ। ਐਜ਼ ਅ ਕਮੇਡੀਅਨ ਹੱਸਣ ਦਾ ਟਾਈਮ ਮਤਲਬ ਇੰਨਾ ਸੀਗਾ ਕਿ ਪੁੱਛੋ ਹੀ ਨਾ।
First class, fantastic.
Innovative ਸੀ, ਹਰ ਚੀਜ਼ ਅਲੱਗ ਸੀ, ਵਧੀਆ ਸੀ, ਬਹੁਤ ਅੱਛੀ ਸੀ।
ਬਹੁਤ ਅੱਛੀ ਫਿਲਮ ਸੀ, it is worth of millions of view, I guess.
Concept ਹੀ ਅਲੱਗ ਸੀਗਾ।
ਭਾਜੀ, ਬਹੁਤ ਵਧੀਆ ਲੱਗੀ ਮੂਵੀ, ਬਹੁਤ ਪੂਰਾ ਭਾਜੀ, ਪੂਰਾ ਫੁੱਲ ਐਂਟਰਟੇਨਮੈਂਟ।
ਹਾਂਜੀ, ਬਹੁਤ ਵਧੀਆ ਲੱਗੀ ਜੀ ਮੂਵੀ।
ਬਹੁਤ ਵਧੀਆ ਮੂਵੀ, ਬਹੁਤ ਵਧੀਆ ਮੂਵੀ ਸੀ।
ਚੀਜ਼ ਬਹੁਤ ਵਧੀਆ ਸੀ, ਕਾਮੇਡੀ ਵਾਲੇ, ਬਹੁਤ ਵਧੀਆ ਮੂਵੀ ਸੀ।
ਬਹੁਤ ਅੱਛੀ ਹੈ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ, ਪੰਡਿਤ ਜੀ ਨੇ ਰੌਣਕਾਂ ਲਾਤੀਆਂ।
ਬਹੁਤ ਵਧੀਆ ਵੀਰੇ, ਐਂਡ ਬਹੁਤ ਵਧੀਆ ਕੀਤਾ ਮੂਵੀ ਦਾ।
ਇੰਡੀਆ ਨੂੰ ਮੂਵੀ ਦੇਖਣੀ ਚਾਹੀਦੀ ਹੈ, ਅੰਬਾਲਾ, ਹਰਿਆਣਾ, ਪੰਜਾਬ सबको मूवी देखनी चाहिए। मूवी बहुत अच्छी है, पुखराज जी की एक्टिंग बहुत बढ़िया थी।
ਬਹੁਤ ਵਧੀਆ।
ਤੇ ਸਭ ਤੋਂ ਵਧੀਆ ਕੰਮ ਕਿਹਦਾ ਲੱਗਿਆ ਫਿਲਮ 'ਚ?
ਸਾਰਿਆਂ ਦਾ ਵਧੀਆ ਸੀ।
ਬਹੁਤ ਸੋਹਣੀ, ਬਹੁਤ ਚੱਲੇਗੀ, five out of five.
Super movie, very well made.
ਬਹੁਤ ਅੱਛੀ, ਬਹੁਤ ਮਜ਼ਾ ਆ ਗਿਆ।
ਬਹੁਤ ਸੋਹਣੀ ਫਿਲਮ ਭਾਜੀ।
Harby Sangha ਦਾ ਇੱਕ ਨੰਬਰ ਆ ਜੀ, ਬਹੁਤ ਵਧੀਆ।
ਸੁਪਰ ਡੁਪਰ ਹਿੱਟ, ਕਾਮੇਡੀ ਬਹੁਤ ਵਧੀਆ ਲੱਗੀ।
ਬਹੁਤ ਟਾਈਮ ਬਾਅਦ ਥੀਏਟਰ ਜਾ ਕੇ ਮੂਵੀ ਦੇਖੀ ਆ ਕੋਈ, ਬਟ ਮਜ਼ਾ ਆ ਗਿਆ ਵਧੀਆ।
ਬਹੁਤ ਸੋਹਣੀ ਮੂਵੀ ਆ, ਵੰਡਰਫੁਲ, ਪੰਜ ਤੇ ਪੰਜ ਹੈ, ਐਂਡ ਤੱਕ ਜਿਹੜਾ ਕਲਾਈਮੈਕਸ ਹੀ ਥਰੂ ਆਊਟ ਆਈ ਜਾਂਦਾ ਹੈ।
ਬਹੁਤ ਬਹੁਤ ਸਹੀ थी ਫਿਲਮ, ਸਕ੍ਰਿਪਟ, ਸਟੋਰੀ ਰਾਈਟਿੰਗ, ਸਭ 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 ਬਹੁਤ ਬੈਟਰ ਥਾ।
ਵੈਰੀ ਨਾਈਸ ਜੀ, ਵੈਰੀ ਨਾਈਸ।
ਸਰ, ਕੀ ਕਹਿਣਾ ਚਾਹੋਗੇ?
ਮੈਂ ਜ਼ਿਆਦਾ ਪਿਸ਼ਾਬ ਕਰਿਆ।
ਤੇਰੀਆਂ ਮੇਰੀਆਂ
ਹੇਰਾ ਫੇਰੀਆਂ।
ਸੰਘਾ ਬਾਈ, ਕੀ ਕਹੋਗੇ ਲੋਕਾਂ ਦਾ ਰਿਸਪੌਂਸ ਦੇਖਣ ਤੋਂ ਬਾਅਦ?
ਭਾਜੀ, ਬਹੁਤ ਵਧੀਆ ਯਾਰ, ਮੈਨੂੰ ਇਹ ਥੋੜੀ ਦੇਰ ਪਹਿਲਾਂ ਬਣੀ ਸੀ ਫਿਲਮ, ਪਰ ਮਜ਼ਾ ਆ ਗਿਆ ਦੇਖ ਕੇ ਭਾਜੀ।
ਪੂਰਾ ਜਨਤਾ ਖੁਸ਼ ਸੀਗੀ।
ਤੇ ਪੁਖਰਾਜ ਭੱਲਾ ਨਾਲ ਕੰਮ ਕਰਕੇ ਕਿਵੇਂ ਲੱਗਿਆ?
ਹਾਂ, ਬਹੁਤ ਵਧੀਆ ਲੱਗਾ ਭਾਜੀ, ਬੜਾ ਨਾਈਸ ਆ, ਹਨਾ, ਭੱਲਾ ਭਾਜੀ, ਪੁਖਰਾਜ ਭੱਲਾ ਜੀ, ਹਨਾ, ਜਸਵਿੰਦਰ ਭਾਜੀ ਨਾਲ ਉਹਦਾ, ਜਸਵਿੰਦਰ ਭਾਜੀ ਨਾਲ ਤਾਂ ਪਹਿਲਾਂ ਪਿਓ ਨਾਲ ਤਾਂ ਪਹਿਲਾਂ ਹੀ ਕੰਮ ਕਰਦੇ ਆਏ ਆ, ਪਰ ਮੁੰਡੇ ਨੇ ਪਹਿਲੀ ਵਾਰੀ ਕੰਮ ਕੀਤਾ ਤੇ ਬੜਾ ਬਾਕਮਾਲ ਸੀ ਯਾਰ, ਸਾਰਾ ਨਾ ਅੱਛਾ ਲੱਗਾ ਮੈਨੂੰ।
ਜੀ ਜੀ ਜੀ।
ਹਾਂਜੀ
ਤੇ ਜਿੱਦਾਂ ਦਾ ਐਕਸਪੈਕਟ ਕੀਤਾ ਸੀਗਾ ਆਡੀਅੰਸ ਦਾ ਰਿਸਪੌਂਸ, ਉਦਾਂ ਦਾ ਮਿਲਿਆ ਦੇਖਣ ਨੂੰ?
ਹਾਂ ਭਾਜੀ, ਮੈਨੂੰ ਲੱਗਾ ਯਾਰ ਵੀ ਪੂਰੀ ਜਨਤਾ ਨੇ ਨਾ, ਖਾਸ ਕਰਕੇ ਕਰੈਕਟਰ ਨੂੰ ਹਮੇਸ਼ਾ ਹੀ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਲੋਕਾਂ ਨੇ ਬਾਕਮਾਲ ਕਿਹਾ ਵੀ ਨਹੀਂ ਯਾਰ, ਸਾਰੇ ਕਰੈਕਟਰ ਵਧੀਆ ਹੈ, ਹਨਾ। ਤੇ ਮੈਂ ਤਾਂ ਆਪਣੀ ਫੈਮਿਲੀ ਨਾਲ ਹੀ ਆਇਆ, ਮੇਰੀ ਬੇਟੀ ਆ ਸੁਖਲੀਨ ਆ, ਏਕਮ, ਇਹ ਕਹਿੰਦੇ ਨਹੀਂ ਪਾਪਾ ਅਸੀਂ ਵੀ ਜਾਣਾ। ਮੈਂ ਕਿਹਾ ਕਿਉਂ ਨਹੀਂ ਜੀ, ਸਿਮਰਨ ਵੀ ਇੱਥੇ, ਉਹ ਮੇਰੇ ਸਿਮਰਨ ਨੂੰ ਖੜੇ। ਹੋਰ ਭਾਜੀ ਠੀਕ ਹੋ?
ਹੋਰ ਵਧੀਆ, ਠੀਕ, thank you Bhai ਜੀ।
thank you ਯਾਰ, ਤੁਸੀਂ ਆਏ ਔਰ ਤੁਹਾਡੇ ਕਰਕੇ ਹੀ ਇੱਕ ਵਧੀਆ ਪ੍ਰੋਡਕਟ ਸਾਰਿਆਂ ਤੱਕ ਪਹੁੰਚ ਜਾਂਦਾ। ਸੋ ਰੀਅਲੀ ਮੈਂ ਤੁਹਾਡਾ ਸੱਚੀ ਯਾਰ ਮੀਡੀਆ ਦਾ ਧੰਨਵਾਦ ਕਰਦਾ ਔਰ thank you, ਲਵ you.
ਹਾਂਜੀ। ਤੇ ਮੈਂ Last ਵਿੱਚ ਇੱਕ ਜ਼ਰੂਰ ਐਡ ਗੱਲ ਐਡ ਕਰਨੀ ਚਾਹੂੰਗਾ ਕਿ ਸੱਚੀ ਲੋ- ਪੰਜਾਬ ਦੇ ਲੋਕੀ ਜਿਹੜੇ ਬਾਹਰ ਜਾ ਰਹੇ ਨੇ, ਉਹ ਇਸੇ ਤਰੀਕੇ ਦੇ ਕ- ਕਿਰਦਾਰਾਂ ਕਰਕੇ ਆ ਰਹੇ ਨੇ।
ਹਾਂ ਭਾਜੀ, ਹਾਂ ਸਹੀ ਗੱਲ ਆ।
ਹੂੰ
ਇੱਕ ਮੇਰੀ ਹੋਰ ਫਿਲਮ ਆ ਰਹੀ ਹੈ ਭਾਜੀ, ਉਹ ਵੀ ਮਤਲਬ ਕਿ ਕਰੈਕਟਰ ਮੇਰਾ ਉਧਰ ਵਕੀਲ ਆ, ਖੁਸ਼ਖਬਰੀ ਫਿਲਮ ਆ ਤੇ ਇੱਕ ਚੱਲ ਰਹੀ ਹੈ ਇਹ ਬਾਬੇ ਦੀ ਕਿਰਪਾ ਮਾਂ ਪ੍ਰੀਤਮਾ ਦੀ ਨੀ ਮੈਂ ਸੱਸ ਕੁੱਟਣੀ ਟੂ, ਉਹ 'ਚ ਵੀ ਬੜਾ ਕਮਾਲ ਦਾ ਲੋਕੀ ਮੈਨੂੰ ਕਾਫੀ ਐਪਰੀਸ਼ੀਏਟ ਕਰ ਰਹੇ, ਸੋ ਫਿਲਮ ਨੂੰ ਹੀ ਐਪਰੀਸ਼ੀਏਟ ਕਰ ਰਹੇ।
ਹੂੰ ਜੀ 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 ਹੂੰ ਜੀ ਓਕੇ
ਕੋਈ ਇੱਕ ਗੱਲ ਪੱਕੀ ਹੈ ਭਾਈ, ਜੇ ਤੁਸੀਂ ਚੰਗਾ ਕੰਟੈਂਟ ਲੈ ਕੇ ਆਉਂਗੇ ਨਾ, ਚੰਗਾ ਸਬਜੈਕਟ ਲੈ ਕੇ ਆਉਂਗੇ, ਤੇ ਡੈਫੀਨਿਟਲੀ ਤੁਹਾਡਾ ਸਬਜੈਕਟ ਹਿੱਟ ਹੋਊ।
ਹੂੰ
ਰਿਸਪੌਂਸ ਬਹੁਤ ਵਧੀਆ ਸੀ। ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ, ਸਾਡੀ ਗੱਡੀ ਅਨਫੋਰਚੂਨੇਟਲੀ ਨਵੇਂ ਸ਼ਹਿਰ ਖਰਾਬ ਹੋ ਗਈ, ਫਿਰ ਅਸੀਂ ਪੂਰਾ ਇੱਕ ਘੰਟਾ ਲੇਟ ਆਏ, ਪਰ ਇੱਕ ਘੰਟੇ ਤੋਂ ਬਾਅਦ ਵਾਲੀ ਫਿਲਮ ਦਾ ਜਿੰਨਾ ਵੀ ਰਿਸਪੌਂਸ ਦੇਖਿਆ ਬਾਕਮਾਲ ਸੀ, ਬਹੁਤ ਵਧੀਆ ਸੀ।
ਹੂੰ ਤੇ ਕੀ ਕਹਿਣਾ ਚਾਹੋਗੇ ਪੁਖਰਾਜ ਭੱਲਾ ਭਾਈ ਦੀ? ਵੈਸੇ ਤਾਂ ਇਹ ਪਹਿਲੀ ਫਿਲਮ ਸੀਗੀ ਰਿਲੀਜ਼ ਹੋਣ ਹੋਈ ਹੈ, ਇਹ ਕੀ ਕਾਰਨ ਸੀਗਾ ਕਿ ਡਿਲੇ ਹੋ ਗਈ ਇੰਨੀ?
ਡਿਲੇ ਐਕਚੁਅਲੀ ਇਹ ਫਿਲਮ ਦੋ ਹਜ਼ਾਰ ਉੱਨੀ ਦੇ ਵਿੱਚ ਡਨ ਹੋ ਚੁੱਕੀ ਸੀ, ਉਸ ਤੋਂ ਬਾਅਦ ਦੋ ਵਾਰ ਰਿਲੀਜ਼ਿੰਗ ਡੇਟ ਆਈ, ਲਾਸਟ ਈਅਰ ਵੀ ਆਈ ਸੀ, ਉਸ ਤੋਂ ਪਹਿਲਾਂ ਵੀ ਆਈ, ਬਟ ਇਹ ਕੋਈ ਨਾ ਕੋਈ ਟੈਕਨੀਕਲ, ਇੱਕ ਵਾਰ ਤਾਂ ਸ਼ਾਇਦ ਸੈਂਸਰ ਦਾ ਇਸ਼ੂ ਹੋਇਆ, ਉਸ ਚੱਕਰ ਦੇ ਵਿੱਚ ਇਹ ਫਿਲਮ ਇੱਕ ਦੋ ਵਾਰ ਇੱਦਾਂ ਲੇਟ ਹੁੰਦੀ ਰਹੀ, ਬਟ ਫਾਈਨਲੀ ਹੁਣ ਰਿਲੀਜ਼ ਹੋ ਰਹੀ ਹੈ ਪਰਸੋਂ ਨੂੰ। ਬਹੁਤ ਜ਼ਿਆਦਾ ਐਕਸਾਈਟਡ ਹੈ
ਤੇ ਲੋਕਾਂ ਦੇ ਰਿਸਪੌਂਸ ਦੀ ਮੈਂ ਗੱਲ ਕਰਨੀ ਚਾਹੂੰਗਾ, ਇਹ ਪੰਜ ਸਾਲ ਪਹਿਲਾਂ ਬਣੀ ਹੋਈ ਫਿਲਮ ਕਹਿ ਸਕਦੇ ਹੋ ਤੁਸੀਂ, ਤੇ ਹੁਣ ਵੀ ਲੋਕਾਂ ਦਾ ਐਡਾ ਵੱਡਾ ਰਿਸਪੌਂਸ ਦੇਖ ਰਹੇ ਹੋ, ਕੀ ਕਿਵੇਂ ਲੱਗਦਾ ਕਿ ਅਗਰ ਉਸ ਟਾਈਮ ਰਿਲੀਜ਼ ਹੁੰਦੀ ਤਾਂ ਕੁਝ ਜ਼ਿਆਦਾ ਹੋਰ ਵੀ ਇਸ ਤੋਂ ਵੀ ਵੱਡਾ ਹੋਣਾ ਸੀ?
ਮੈਂ। ਬਿਲਕੁਲ ਭਾਜੀ, ਉਹੀ ਗੱਲ ਆ, ਕਹਿੰਦੇ ਨੇ ਜਿਹੜੀ ਤੱਤੇ ਕਾ ਚੀਜ਼ ਆ ਜਾਵੇ ਫਲੋਰ ਤੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਫਰਕ ਤਾਂ ਦੇਖੋ ਪੈਂਦਾ ਭਾਜੀ ਚੀਜ਼ਾਂ ਦਾ, ਪੰਜ ਸਾਲ ਤੇ ਅੱਜ ਦੇ ਵਿੱਚ ਟੈਕਨੀਕੈਲਿਟੀਜ਼ ਦਾ ਵੀ ਬਹੁਤ ਫਰਕ ਪੈ ਗਿਆ, ਹੋਰ ਕਾਫੀ ਚੀਜ਼ਾਂ ਦਾ ਫਰਕ ਪੈ ਗਿਆ ਕਾਸਟ ਨੂੰ ਲੈ ਕੇ। ਹੁਣ ਮੈਨੂੰ ਹੀ ਦੇਖ ਲਓ ਤੁਸੀਂ, ਮੈਨੂੰ ਹੀ ਪਹਿਚਾਣ ਨਹੀਂ ਸੀ ਪਾ ਰਹੇ, ਉਦੋਂ ਸਿਰ ਤੇ ਵਾਲ ਸੀ, ਹਰਿਆਲੀ ਸੀ, ਹੁਣ ਤਾਂ ਵਾਲ ਵੀ ਉੱਡ ਗਏ। ਖੈਰ ਇਹ ਚੀਜ਼ਾਂ ਦਾ ਫਰਕ ਪੈਂਦਾ ਭਾਜੀ।
ਬਿਲਕੁਲ।
ਹਾਂਜੀ,
ਤੇ ਲਾਸਟ ਵਿੱਚ ਮੈਂ ਇਹੀ ਕਹੂੰਗਾ ਕਿ ਆਡੀਅੰਸ ਨੂੰ ਜ਼ਰੂਰ ਦੱਸੋ ਕਿ ਫਿਲਮ ਕਿਉਂ ਦੇਖਣੀ ਚਾਹੀਦੀ ਹੈ।
ਮੈਂ ਅੱਗੇ ਵੀ ਪਿੱਛੇ ਮੈਨੂੰ ਕਿਸੇ ਨੇ ਸਵਾਲ ਕੀਤਾ ਸੀ ਫਿਲਮ ਕਿਉਂ ਦੇਖਣੀ ਚਾਹੀਦੀ ਹੈ, ਬਹੁਤ ਹੀ ਵਧੀਆ ਤੇ ਮੇਜਰ ਕੁਐਸਚਨ ਹੈ। ਦੇਖੋ ਦੇਖਣੀ ਚਾਹੀਦੀ, ਅੱਜ ਕੱਲ੍ਹ ਦੇ ਬਹੁਤ ਮੁੰਡੇ ਕੁੜੀਆਂ ਜਿਹੜੇ ਇੱਦਾਂ ਬਾਹਰ ਚਲੇ ਜਾਂਦੇ ਆ, ਉੱਥੇ ਜਾ ਕੇ ਸੈਪਰੇਟ ਹੋ ਜਾਂਦੇ, ਫਿਰ ਉਹਨਾਂ ਦੀ ਜ਼ਿੰਦਗੀ ਡਾਇਲਮਾ ਦੇ ਵਿੱਚ ਆ, ਇੱਧਰ ਉੱਧਰ ਭੱਜੇ ਫਿਰਦੇ ਰਹਿੰਦੇ। ਮੇਰਾ ਇਹ ਮੰਨਣਾ ਜੇ ਦਿਲ ਮਿਲਦੇ ਆ ਯਾਰ ਇੱਕ ਹੋ ਕੇ ਰਹੋ, ਵਿਆਹ ਸ਼ਾਦੀ ਕਰ ਹੀ ਲੈਣਾ ਚਾਹੀਦਾ। ਐਂਡ ਆਫ the ਡੇ ਕਰਨਾ ਤਾਂ ਤੁਹਾਨੂੰ ਪੈਣਾ, ਇੱਧਰ ਉੱਧਰ ਭਟਕਦੇ ਰਹੋਗੇ। ਅਸੀਂ ਆਮ ਆਪਣੀ ਡੇ ਟੂ ਡੇ ਲਾਈਫ ਦੇ ਵਿੱਚ ਐਵੇਂ ਦੇ ਬਹੁਤ ਕੇਸ ਦੇਖਦੇ ਹਾਂ ਜਿੱਥੇ ਇਹ ਚੀਜ਼ਾਂ ਖਰਾਬ ਕਰਦੀਆਂ, ਬਟ ਮੇਰਾ ਇਹ ਮੰਨਣਾ ਹੈ ਸੋਹਣੇ ਤਰੀਕੇ ਨਾਲ ਜੇ ਚਲੇ ਹੀ ਜਾਂਦੇ ਹੋ ਤਾਂ ਇੱਕ ਹੋ ਕੇ ਰਹਿਣਾ ਚਾਹੀਦਾ। ਐਂਡ ਆਫ the ਡੇ ਤੁਹਾਨੂੰ ਬਾਅਦ ਦੇ ਵਿੱਚੋਂ ਵੀ ਇੱਧਰ ਉੱਧਰ ਹੱਥ ਪੱਲਾ ਮਾਰਨਾ ਪੈਣਾ। ਸੋ ਇਸ ਕਰਕੇ ਫਿਲਮ ਬਹੁਤ ਸੋਹਣਾ ਪਿਆਰਾ ਜਿਹਾ ਐਂਡ 'ਤੇ ਇੱਕ ਮੈਸੇਜ ਦਿੰਦੀ ਆ, ਉਹਦੇ ਵਿੱਚ ਜੱਟ ਬਾਣੀਆਂ ਦਾ ਵੀ ਬਹੁਤ ਸੋਹਣਾ ਇੱਕ ਉਹਨਾਂ ਨੇ ਟਵਿਸਟ ਦਿਖਾਇਆ। ਸੋ I think ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਆ।
ਵਾਚੇਬਲ ਹੈ।
ਤੇ ਲਾਸਟ ਵਿੱਚ ਇੱਕ ਮੈਂ ਚੀਜ਼ ਜ਼ਰੂਰ ਨੋਟਿਸ ਕੀਤੀ ਕਿ ਅ, ਜਿਹੜੀ ਅ, ਸ- ਸੰਘਾ ਭਾਜੀ ਦਾ ਕਿਰਦਾਰ ਸੀਗਾ, ਉਦੋਂ ਦੇ ਕਰੈਕਟਰਾਂ ਕਰਕੇ ਮਤਲਬ ਕੰਮ ਭਾਵੇਂ ਕੁਝ ਵੀ ਕਰਦੇ ਹੋਣ, ਪਰ ਬਗਾਨੀ ਗੱਡੀ ਮੂਹਰੇ ਫੋਟੋ ਪਾ ਕੇ ਇੱਧਰ ਤੇ ਲੋਕਾਂ ਦਾ ਮਨ ਜ਼ਰੂਰ ਕਰਨ ਲਾ ਦਿੰਦੇ ਵੀ ਬਾਹਰ ਚੱਲਦੇ ਹਾਂ।
ਭਾਜੀ, ਇਹ ਤਾਂ ਡੈਫੀਨੇਟਲੀ ਹੋ ਰਿਹਾ। ਹੁਣ ਤੁਸੀਂ ਲੋਕਡਾਊਨ ਤੋਂ ਬਾਅਦ ਚੋਂ ਹੀ ਵੇਖ ਲਓ, ਮੇਰੇ ਹੀ ਬਹੁਤ ਸਾਰੇ ਫਰੈਂਡ ਆ, ਮੈਂ ਅੱਜ ਆਪਣੇ ਸਿਰਫ ਦੋ ਤਿੰਨ ਫਰੈਂਡਸ ਨੂੰ ਲੈ ਕੇ ਆਇਆ ਤੇ ਇਹੀ ਜੇ ਥੋੜਾ ਜਿਹਾ ਮਾਹੌਲ ਪਹਿਲਾਂ ਹੁੰਦਾ ਤਾਂ ਮੈਨੂੰ ਲੱਗਦਾ ਤਾਂ ਦਸ ਵੀਹ ਜਣਿਆਂ ਨੇ ਕਹਿਣਾ ਸੀ ਅਸੀਂ ਵੀ ਤੁਹਾਡੇ ਨਾਲ ਜਾ ਕੇ ਫਿਲਮ ਦੇਖਣੀ। ਐਕਚੁਅਲੀ ਸਾਰੇ ਹੀ ਬਾਹਰ ਚਲੇ ਜਾ ਚੁੱਕੇ ਆ ਤੇ ਐਕਚੁਅਲੀ ਸਾਡੀ ਇੱਕ ਜਨਤਾ ਦੇ ਵਿੱਚ ਇਹ ਵੀ ਥੋੜੀ ਜਿਹੀ ਦਿੱਕਤ ਹੈਗੀ ਇੱਕ ਦੂਜੇ ਨੂੰ ਵੱਡਾ ਦਿਖਾਉਣ ਦੀ, ਜਿਹੜੀ ਹੋੜ ਦੇ ਪਿੱਛੇ ਸਾਰੀ ਦੁਨੀਆ ਲੱਗੀ ਹੈਗੀ, ਭਾਵੇਂ ਕੁਝ ਹੋਵੇ ਨਾ ਹੋਵੇ ਬਸ ਦਿਖਾਈ ਜਾਣਾ ਆ, ਚਾਹੇ ਕਿਸ਼ਤਾਂ ਤੇ ਚੀਜ਼ ਲੈਵੋ, ਜਿੱਦਾਂ ਵੀ ਕਰਕੇ ਵੀ ਅਸੀਂ ਆਪਣੇ ਆਪ ਨੂੰ ਵੱਡਾ ਦਿਖਾਉਣ ਦੇ ਚੱਕਰ 'ਚ ਇਹ ਵੀ ਚੀਜ਼ ਦੇ ਮਗਰ ਪਏ ਹੋਏ ਆ, ਪਰ ਇਹ ਚੀਜ਼ ਮੈਨੂੰ ਲੱਗਦਾ ਨਹੀਂ ਕਰਨੀ ਚਾਹੀਦੀ ਜੀ।
ਤੇ ਰਿਲੀਜ਼ ਦੇ ਬਾਰੇ ਜ਼ਰੂਰ ਕਰ ਦਿਓ, ਕੱਲ ਰਿਲੀਜ਼ ਹੋ ਰਹੀ ਹੈ ਫਿਲਮ।
ਮੈਂ ਸਾਰੇ ਸਰੋਤਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਪਰਸੋਂ ਨੂੰ ਫਿਲਮ ਰਿਲੀਜ਼ ਹੋ ਹੋ ਰਹੀ ਹੈ, ਸਾਰੇ ਜਾਣੇ ਆਪਣੇ ਪਰਿਵਾਰ ਨਾਲ, ਫਰੈਂਡਸ ਦੇ ਨਾਲ ਜਾਓ, ਜ਼ਰੂਰ ਦੇਖੋ ਤੇਰੀਆਂ ਮੇਰੀਆਂ ਹੇਰਾ ਫੇਰੀ।